ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਾਈ ਆਪਾਂ ਬੱਕਰੀਆਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ, ਵਧੀਆ ਚੱਲਦਾ ਕੰਮ ਕਾਰ?
ਵਧੀਆ ਜੀ, ਵਧੀਆ। ਹਾਂਜੀ ਹਾਂਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਮੇਰਾ ਨਾਮ ਮਨਦੀਪ ਸਿੰਘ ਆਲੀ ਹੈ ਜੀ।
ਠੀਕ ਹੈ ਜੀ। ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਬਠਿੰਡਾ ਪੈਂਦਾ ਜੀ, ਰਾਮਪੁਰਾ ਫੂਲੀ।
ਤਹਿਸੀਲ ਬਾਈ? ਠੀਕ ਹੈ, ਪਿੰਡ ਆਲੀਕੇ ਹੈ ਨਾ?
ਪਿੰਡ ਆਲੀ ਜੀ।
ਨੇੜੇ ਪਿੰਡ ਆਲੀਕੇ ਨੇ ਬਾਈ?
ਹਾਂਜੀ।
ਨੇੜੇ ਪਿੰਡ ਕਿਹੜਾ ਰਹਿ ਜਾਂਦਾ ਜੀ?
ਪਿੰਡ ਜੈਮਲ ਸਿੰਘ ਵਾਲਾ ਜੀ, ਦਰਾਜ, ਢਿੰਗੜ ਤੇ ਹਾਂ, ਤਪਾ ਵੀ ਨੇੜੇ ਹੀ ਹੈ ਜੀ।
ਹਾਂਜੀ ਠੀਕ ਹੈ, ਤਪਾ ਵੀ ਨੇੜੇ ਆ। ਠੀਕ ਆ, ਮੋਬਾਈਲ ਨੰਬਰ ਬੋਲ ਦਿਓ।
98773 ਜੀ 85621।
ਠੀਕ ਆ ਬਾਈ, ਕਿੰਨੀਆਂ ਨੇ ਆਪਣੇ ਕੋਲ ਬੱਕਰੀਆਂ ਇਹ?
ਇਹ ਹੈਗਾ ਜੀ 4 3 7 ਨਾਗ ਆ ਜੀ।
ਸੱਤ ਨਾਗਾ, ਇੱਕ ਬੱਕਰਾ ਵਿੱਚ?
ਬੱਕਰੇ ਇਹਦੇ ਚ ਤਿੰਨ ਆ ਜੀ।
ਤਿੰਨ ਬੱਕਰੇ ਆ।
ਹਾਂਜੀ।
ਠੀਕ ਆ ਬਾਈ, ਚਾਰ ਬੱਕਰੀਆਂ ਨੇ।
ਹਾਂਜੀ, ਤਿੰਨ।
ਕਿਹੜੀ ਨਸਲ ਹੈ?
ਇਹ ਬੀਟਲ ਨਸਲ ਦੀ ਆ ਜੀ।
ਬੀਟਲ ਨਸਲ ਨਹੀਂ ਹੈ।
ਹਾਂਜੀ।
ਠੀਕ ਆ ਬਾਈ, ਕੀ ਰਿਕਾਰਡ ਰਿਕੋਰਡ ਆ ਬਾਈ ਦੁੱਧ ਦਾ ਜਾਂ ਮਾਂ ਦਾ?
ਦੁੱਧ ਦਾ ਵੀਰੇ ਆਪਾਂ ਤਾਂ ਬੱਚਿਆਂ ਨੂੰ ਛੱਡ ਦਿੰਦੇ ਸੀਗੇ।
ਠੀਕ ਆ, ਠੀਕ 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 ਠੀਕ।
ਹਾਂਜੀ।
ਚੰਗੀ ਆ ਕੁਆਲਿਟੀ ਵਧੀਆ ਬਾਈ?
ਹਾਂ, ਬਸ ਕੁਆਲਿਟੀ ਵਧੀਆ ਜੀ।
ਠੀਕ ਆ, ਕੀ ਮੁੱਲ ਵਾੜੀ ਇਹਨਾਂ ਦਾ ਬਾਈ?
ਮੁੱਲ ਬਾੜੀ ਫੋਨ ਤੇ ਦੱਸ ਦਾਂਗੇ ਆਪਾਂ।
ਜਾਇਜ਼ ਹੀ ਹੋਊਗਾ?
ਹਾਂਜੀ, ਜਾਇਜ਼ ਬਾਹਲਾ ਆਪਾਂ ਨੂੰ ਉਹ ਨਹੀਂ ਹੈਗਾ।
ਠੀਕ ਆ, ਮੁੱਲ ਆ ਜਿਹੜਾ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ।
ਹਾਂਜੀ।
ਮੁੱਲ ਆ ਜਿਹੜਾ ਬਾਈ ਬੱਕਰੀਆਂ ਦੇ ਹਿਸਾਬ ਨਾਲ ਜਾਇਜ਼ ਹੀ ਹੋਊਗਾ।
ਹਾਂਜੀ।
ਚੰਗੀਆਂ ਨੇ ਬਾਈ ਕੋਲੇ, ਸਮੀਆਂ ਪਲੀਆਂ, ਉਹ ਰਾਜੀ ਆ ਯਾਰ, ਲਿੱਸੀਆਂ ਨਹੀਂ ਹੈਗੀਆਂ ਹਨਾ, ਸੇਵਾ ਸੁਵਾ ਚੰਗੀ ਆ ਬਾਈ ਦੀ।
ਹਾਂਜੀ ਹਾਂਜੀ ਹਾਂਜੀ, ਹਾਂ, ਸੇਵਾ ਬਹੁਤ।
ਜਿਹੜੀਆਂ ਉਹ ਬਾਹਰ ਖੜੀਆਂ ਫਿਰ ਉਹ ਰੱਖਣੀਆਂ ਨੇ ਹਨਾ ਵੀਰੇ?
ਹਾਂ, ਉਹ ਰੱਖਣੀ ਹੈ ਜੀ।
ਠੀਕ ਹੈ ਬਾਈ, ਬਾਹਰ ਤਿੰਨ ਕੁ ਬੱਕਰੀਆਂ ਨੇ ਬਾਈ, ਉਹ ਬਾਈ ਕਹਿੰਦਾ ਰੱਖਾਂਗੇ। ਤੇ ਆ ਜਿਹੜੀਆਂ ਇਹਦੇ ਵਿੱਚ ਆ ਨਾ, ਇਹ ਸਾਰੀਆਂ ਵਿਕਾਊ ਆ ਗਈਆਂ। ਬੱਕਰਾ ਵੀ ਬਹੁਤ ਚੰਗਾ ਹਨਾ?
ਹਾਂਜੀ ਹਾਂਜੀ।
ਬੱਕਰਾ ਵੀ ਚੰਗਾ ਬਾਈ। ਮੁੱਲ ਆ ਜਿਹੜਾ ਜਾਇਜ਼ ਹੋਊਗਾ, ਮੁੱਲ ਫੋਨ ਤੇ ਹੋਊਗਾ।
ਹਾਂ।
ਕੱਲੀ ਕੱਲੀ ਵਿਖਾ ਨੇ, ਕੰਨ ਕੁੰਨ ਚੈੱਕ ਕਰਵਾ ਦੇ ਬਾਈ ਹਨਾ।
ਹਾਂਜੀ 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 ਹਾਂਜੀ।
ਕੰਨ ਬਹੁਤ ਲੰਮੇ ਆਏ ਨਹੀਂ ਕੋਈ ਛੋਟੇ ਕੰਨਾਂ ਦੀਆਂ। ਤੇ ਮੁੱਲ ਵਾੜੀ ਜਾਇਜ਼, ਪਿੰਡ ਆਲੀਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਪਿੰਡ ਬਈ ਤਪਾ ਰਹਿ ਜਾਂਦਾ। ਮੋਬਾਈਲ ਨੰਬਰ ਇੱਕ ਵਾਰੀ ਹੋਰ ਬੋਲ ਦੇ ਬਾਈ।
98773 ਜੀ 85621।
ਠੀਕ ਹੈ ਬਾਈ, ਤੇ ਕਿਸੇ ਵੀਰ ਨੂੰ ਬਾਈ ਬੱਕਰੀਆਂ ਪਸੰਦ ਆਉਣ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।